ਜੱਟ ਸਾਹਿਬ, ਜਿਹੜਾ ਅੱਜ ਕੱਲ੍ਹ ਮਸਲਾ ਜਿਹੜਾ ਹੈ ਉਹ ਚੱਲ ਰਿਹਾ ਹੈ ਨਾ ਮਹਾਨ ਕੋਸ਼ ਦਾ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਬੇਅਦਬੀ ਨੂੰ ਲੈ ਕੇ, ਇਹ ਇਸ ਮਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਜਿੱਥੋਂ ਤੱਕ ਮਹਾਨ ਕੋਸ਼ ਦਾ ਸੰਬੰਧ ਹੈ, ਇਹ ਸਿੱਖ ਕੌਮ ਦੇ ਲਈ ਬਹੁਤ ਵੱਡਾ ਇੱਕ ਗਿਆਨਵਰਧਕ ਸੋਮਾ ਹੈ ਤੇ ਇਸ ਦੇ ਵਿੱਚ ਗੁਰੂ ਸਾਹਿਬਾਨ ਤੇ ਹੋਰ ਗੁਰਸਿੱਖਾਂ ਤੇ ਹੋਰ ਸਾਰੀ ਜਿੰਨੀ ਵੀ ਸਿੱਖ ਧਰਮ ਨਾਲ ਸੰਬੰਧਿਤ ਜਾਣਕਾਰੀ ਹੈ, ਉਹਦਾ ਇਹ ਬਹੁਤ ਵੱਡਾ ਭੰਡਾਰ ਹੈ ਸਾਡੇ ਕੋਲ। ਤੋ ਇਸ ਲਈ ਸਾਰੇ ਸਿੱਖਾਂ ਦੇ ਦਿਲਾਂ ਦੇ ਅੰਦਰ ਜਿੱਥੇ ਭਾਈ ਕਾਹਨ ਸਿੰਘ ਨਾਭਾ ਜਿਹੇ ਵਿਦਵਾਨ ਦਾ ਸਤਿਕਾਰ ਹੈ, ਉੱਥੇ ਹੀ ਇਸ ਦੇ ਨਾਲ ਹੀ ਜੋ ਗੁਰਸ਼ਬਦ ਰਤਨਾਕਰ, ਜਿਸ ਨੂੰ ਅਸੀਂ ਮਹਾਨ ਕੋਸ਼ ਕਹਿੰਦੇ ਹਾਂ, ਇਸ ਦੀ ਵੀ ਸਾਰੇ ਸਿੱਖ ਜਗਤ ਦੇ ਅੰਦਰ ਬਹੁਤ ਵੱਡਾ ਸਤਿਕਾਰ ਹੈ ਇਸ ਕੋਸ਼ ਦਾ ਵੀ। ਇਸ ਲਈ ਜੋ Punjabi university patiala ਵਿਖੇ ਇਹ ਜੋ ਬਹੁਤ ਦਰਦਨਾਕ, ਅਫਸੋਸਨਾਕ ਗੱਲ ਹੋਈ ਹੈ, ਇਹਦੀ ਮੈਂ ਘੋਰ ਨਿੰਦਾ ਕਰਦਾ ਹਾਂ ਅਤੇ ਮੈਂ ਸਮਝਦਾ ਹਾਂ ਵੀ ਇਹ ਨਹੀਂ ਹੋਣਾ ਚਾਹੀਦਾ ਸੀ।
ਡਾਕਟਰ ਸਾਹਿਬ, ਯੂਨੀਵਰਸਿਟੀ ਦੇ ਵਾਈਸ ਚਾਂਸਲਰ ਵੱਲੋਂ ਵੀ ਬਿਆਨ ਆਇਆ, ਉਹਨਾਂ ਦੇ ਅਫੀਸ਼ੀਅਲ ਪੇਜ ਦੇ ਉੱਤੇ ਵੀ ਇਹ ਚੀਜ਼ ਲਿਖੀ ਗਈ ਹੈ ਨਾ ਕਿ ਇਹਦੇ ਵਿੱਚ ਜਦੋਂ ਇਹ ਪ੍ਰਿੰਟ ਹੋਇਆ ਦੋ ਹਜ਼ਾਰ ਛੇ ਦੇ ਵਿੱਚ ਤੇ ਬੜੀਆਂ ਸਾਰੀਆਂ ਇਹਦੇ ਵਿੱਚ ਗਲਤੀਆਂ ਸੀਗੀਆਂ, ਉਹਨਾਂ ਗਲਤੀਆਂ ਨੂੰ ਸਹੀ ਕਰਨ ਦੇ ਲਈ, ਦਰੁਸਤ ਕਰਨ ਦੇ ਲਈ ਇਹਦੀ ਸਾਰੀ ਵਿਕਰੀ ਮਾਰਕੀਟ ਦੇ ਵਿੱਚੋਂ ਰੋਕੀ ਗਈ ਹੈ ਤੇ ਉਹ ਸਾਰਾ ਵਾਪਸ ਮੰਗਾਇਆ ਗਿਆ ਤਾਂ ਕਿ ਇਹ ਦੁਬਾਰਾ ਰੀਸੇਲ ਨਾ ਹੋਏ। ਉਸ ਚੀਜ਼ ਨੂੰ ਮੁੱਖ ਰੱਖਦੇ ਹੋਏ ਇਹ ਵਾਲਾ ਫੈਸਲਾ ਲਿਆ ਗਿਆ। ਤੁਸੀਂ ਉਸ ਬਿਆਨ ਬਾਰੇ ਜਾਂ ਉਹਨਾਂ ਦੀ ਸਫਾਈ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇੱਕ ਗੱਲ ਤੇ ਬੜੀ ਸਪਸ਼ਟ ਹੈ ਕਿ ਜਦੋਂ ਇਹੋ ਜਿਹੇ ਏਡੇ ਵੱਡੇ ਵਿੱਦਿਅਕ ਅਦਾਰਿਆਂ ਵੱਲੋਂ ਕੋਈ ਫੈਸਲੇ ਲਏ ਜਾਂਦੇ ਨੇ, ਉਹ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦਾ ਕੋਈ ਫੈਸਲਾ ਨਹੀਂ ਹੁੰਦਾ। ਇਹ ਪੂਰਾ ਸਿਸਟਮ ਫਾਈਲ ਦੇ ਵਿੱਚ ਹੁੰਦਾ ਹੈ, ਫਾਈਲ ਥੱਲੇ ਤੋਂ ਉੱਪਰ ਤੱਕ ਜਾਂਦੀ ਹੈ। ਉੱਪਰ ਜਿਹੜੀ ਵੀ ਅਥਾਰਟੀ ਹੁੰਦੀ ਹੈ, ਭਾਵੇਂ ਉਹ ਵਾਈਸ ਚਾਂਸਲਰ ਹੋਏ, ਭਾਵੇਂ ਚਾਂਸਲਰ ਹੋਏ, ਭਾਵੇਂ ਸਰਕਾਰ ਦੀ ਕੋਈ ਡਿਪਾਰਟਮੈਂਟ ਹੈ, ਮੰਤਰਾਲਾ ਹੈ ਉਹ ਹੋਏ, ਇਹ ਫਾਈਲਾਂ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਥੱਲੇ ਤੋਂ ਲੈ ਕੇ ਉੱਪਰ ਤੱਕ ਜਾਂਦੀਆਂ ਨੇ ਤੇ ਉੱਪਰ ਜਿਸ ਲੈਵਲ ਤੇ ਅਥਾਰਟੀ ਹੁੰਦੀ ਹੈ ਉਸ ਤੋਂ ਆਰਡਰ ਲੈ ਕੇ, ਸੈਂਕਸ਼ਨ ਲੈ ਕੇ ਇਹ ਸਾਰੇ ਕੰਮ ਹੁੰਦੇ ਨੇ। ਤੇ ਜੇ ਆਪਾਂ ਇਹ ਕਹੀਏ ਕਿ ਇਹ ਕਿਸੇ ਇੱਕ ਪਬਲੀਕੇਸ਼ਨ ਬਿਊਰੋ ਦੇ ਇੰਚਾਰਜ ਦਾ ਹੀ ਕੰਮ ਹੈ ਜਾਂ ਹੋਰ ਕਿਸੇ ਵਿਅਕਤੀ ਦਾ ਕੰਮ ਹੈ ਤੇ ਉਹਨਾਂ ਨੂੰ ਆਪਾਂ ਮੁਅੱਤਲ ਕਰ ਦਿੱਤਾ ਤੇ ਇਹਦੇ ਨਾਲ ਗੱਲ ਖਤਮ ਨਹੀਂ ਹੁੰਦੀ। ਇਹ ਵੱਡੇ ਹਾਇਰ ਲੈਵਲ ਦੇ ਉੱਪਰ ਇਹ ਸਾਰੇ ਕੰਮ ਹੋਏ ਨੇ, ਨੋਟਿੰਗ ਹੋਈ ਹੈ ਤੇ ਉਸ ਤੋਂ ਬਾਅਦ ਇਹ ਇਹਨਾਂ ਨੇ ਜਿਹੜਾ ਹੈ ਕੰਮ ਕੀਤਾ ਹੈ, ਜਿਹੜਾ ਕਿ ਬਿਲਕੁਲ ਨਹੀਂ ਸੀ ਕਰਨਾ ਚਾਹੀਦਾ।
ਜੀ ਡਾਕਟਰ ਸਾਹਿਬ, ਜਿਵੇਂ ਹੁਣ ਇਹ ਮਸਲਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਪਹੁੰਚਿਆ ਨਾ, ਅਕਾਲ ਤਖਤ ਸਾਹਿਬ ਵੀ ਇਹਦੇ ਵਿੱਚ ਇਨਵੋਲਵ ਹੋਏ ਨੇ ਔਰ ਬੜੀਆਂ ਸਾਰੀਆਂ ਸਿੱਖ ਸੰਸਥਾਵਾਂ ਜਿਹੜੀਆਂ ਇਨਵੋਲਵ ਹੋਈਆਂ ਨੇ, ਤੇ ਇਹਦਾ ਕੀ ਹੱਲ ਕੀ ਹੁਣ ਹੋਣਾ ਚਾਹੀਦਾ? ਕਿਉਂਕਿ ਯੂਨੀਵਰਸਿਟੀ ਵੱਲੋਂ ਫਿਲਹਾਲ ਇਸ ਜਿਹੜਾ ਇਹ ਕਾਰਵਾਈ ਸੀ ਉਹਨੂੰ ਰੋਕ ਦਿੱਤਾ ਗਿਆ,
ਦੇਖੋ, ਸਮੇਂ-ਸਮੇਂ ਤੇ ਇਹ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਖਾਲਸਾ ਪੰਥ ਨੂੰ ਸ੍ਰੀ ਅਕਾਲ ਤਖਤ ਸਾਹਿਬ ਸਾਹਮਣੇ ਆਉਂਦੀਆਂ ਨੇ ਤੇ ਉਹਨਾਂ ਦੇ ਸਮੇਂ-ਸਮੇਂ ਤੇ ਹੱਲ ਵੀ ਕੱਢੇ ਗਏ ਨੇ। ਤੇ ਇਹ ਜਿਹੜਾ ਮਸਲਾ ਸੀਗਾ, ਇਸ ਬਾਰੇ ਪਹਿਲਾਂ ਵੀ ਜਦੋਂ ਇਹ ਹੋਈ ਗੱਲਬਾਤ, ਉਦੋਂ ਵੀ ਇੱਕ ਕਮੇਟੀ ਬਣਾਈ ਗਈ ਸੀ ਵਿਦਵਾਨਾਂ ਦੀ। ਤੇ ਮੇਰੀ ਤਾਂ ਇਹੀ ਰਾਏ ਹੈ, ਇਹੀ ਖਿਆਲ ਹੈ ਕਿ ਜਦੋਂ ਵੀ ਸਿੱਖ ਧਰਮ ਨਾਲ ਸੰਬੰਧਿਤ ਜਾਂ ਕੋਈ ਵੀ ਇਹੋ ਜਿਹੇ ਮਸਲੇ ਨੇ, ਇਹਨਾਂ ਦਾ ਹੱਲ ਕਰਨ ਦੇ ਲਈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਕੋਲ ਹੈ, ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਰਪ੍ਰਸਤੀ ਸਾਡੇ ਕੋਲ ਹੈ, ਜਦੋਂ ਵੀ ਇਹੋ ਜਿਹੀ ਕੋਈ ਗੱਲ ਹੁੰਦੀ ਹੈ ਤੇ ਸਾਨੂੰ ਜ਼ਰੂਰ ਇਹਨਾਂ ਦੇ ਨਾਲ ਕੰਸਲਟ ਕਰਨਾ ਚਾਹੀਦਾ ਹੈ, ਇਹਨਾਂ ਦੀ ਸਲਾਹ ਲੈਣੀ ਚਾਹੀਦੀ ਹੈ ਤੇ ਉਹ ਸਲਾਹ ਮੁਤਾਬਕ ਗੁਰਮਰਿਆਦਾ ਅਨੁਸਾਰ ਕੋਈ ਵੀ ਜਿਹੜਾ ਕਾਰਜ ਆ ਉਹ ਕਰਨਾ ਚਾਹੀਦਾ ਹੈ। ਕਿਉਂਕਿ ਜਦੋਂ ਵੀ ਬਿਰਧ ਸਰੂਪ ਹੁੰਦੇ ਨੇ, ਉਹਨਾਂ ਦਾ ਇੱਕ ਗੁਰਮਰਿਆਦਾ ਅਨੁਸਾਰ ਸਿਸਟਮ ਬਣਿਆ ਹੋਇਆ ਹੈ ਸਿੱਖ ਰਹਿਤ ਮਰਿਆਦਾ ਅਨੁਸਾਰ ਵੀ ਕਿਸ ਤਰੀਕੇ ਨਾਲ ਬਿਰਧ ਸਰੂਪਾਂ ਦਾ ਸੰਸਕਾਰ ਕਰਨਾ ਹੈ, ਕਿਸ ਤਰੀਕੇ ਨਾਲ ਉਹਨਾਂ ਨੂੰ ਜਲ ਪ੍ਰਵਾਹ ਕਰਨਾ ਹੈ। ਤੋ ਇਸ ਤਰੀਕੇ ਨਾਲ ਹੀ ਸਿੱਖ ਧਰਮ ਨਾਲ ਸੰਬੰਧਿਤ ਜਿਹੜੀਆਂ ਬਹੁਤ ਹੀ ਸਤਿਕਾਰਤ ਪੁਸਤਕਾਂ ਨੇ, ਗ੍ਰੰਥ ਨੇ, ਉਹਨਾਂ ਬਾਰੇ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ। ਤੇ ਇੱਕ ਗੱਲ ਹੋਰ ਹੈ ਕਿ ਸਾਨੂੰ ਆਪਸ ਦੇ ਵਿੱਚ ਉਲਝਾਉਣ ਦੇ ਲਈ ਵੀ ਕਈ ਵਾਰੀ ਮਸਲੇ ਬੜੇ ਵੱਡੇ ਬਣਾ ਲਏ ਜਾਂਦੇ ਨੇ ਤੇ ਇਸ ਮਸਲੇ ਦੇ ਵਿੱਚ ਵੀ ਕਈ ਏਜੰਸੀਆਂ ਆ ਸਕਦੀਆਂ, ਕਈ ਰਾਜਨੀਤਿਕ ਪਾਰਟੀਆਂ ਆਪੋ ਆਪਣੇ ਫਾਇਦਾ ਲੈਣ ਦੇ ਲਈ ਇਹਨੂੰ ਅੱਗੇ ਪਿੱਛੇ ਕਰ ਸਕਦੀਆਂ। ਇਸ ਲਈ ਮੇਰੀ ਰਾਏ ਤੇ ਇਹ ਹੈ ਕਿ ਜੋ ਵੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਫੈਸਲਾ ਆਏ, ਉਹਨਾਂ ਨੇ, ਕਿਉਂਕਿ ਜਥੇਦਾਰ ਸਾਹਿਬ ਨੇ ਕਮੇਟੀ ਬਣਾ ਦਿੱਤੀ ਹੈ ਇਸ ਦੀ ਪੜਚੋਲ ਕਰਨ ਦੇ ਲਈ ਤੇ ਰਿਪੋਰਟ ਦੇਣ ਦੇ ਲਈ, ਇਸ ਲਈ ਜਿਸ ਤਰ੍ਹਾਂ ਵੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਫੈਸਲਾ ਆਏ, ਉਹਨੂੰ ਸਾਰੇ ਸਿੱਖ ਜਗਤ ਨੂੰ ਮੰਨਣਾ ਚਾਹੀਦਾ ਹੈ।